ਕਹਿੰਦਾ ਸੀ ਵੀ ਸ਼ਾਮ ਸੁੰਦਰ, ਕਿਉਂਕਿ ਸੁੰਦਰ ਸ਼ਾਮ ਹੀ ਨਹੀਂ।
ਆਮ ਤੌਰ ਤੇ ਬੰਦੇ ਨੂੰ ਭੁਲੇਖਾ ਪੈ ਜਾਂਦਾ।
ਬਿਲਕੁਲ, ਹਾਂ। ਇਹ ਨਾਰਮਲੀ ਨਾਮ ਜਿਹੜਾ ਜ਼ੁਬਾਨ ਤੇ ਚੜ੍ਹਿਆ ਸਾਰਿਆਂ ਦੇ, ਸ਼ਾਮ ਸੁੰਦਰ ਹੀ ਕਹਿੰਦੇ ਨੇ। ਸੁੰਦਰ ਸ਼ਾਮ।
ਹੁਣ ਮੈਂ ਤਾਂ ਉਹ ਜੋ ਨਿਕਲਿਆ, ਮੇਰਾ ਬ੍ਰਦਰ ਆਖਦੇ ਕੀ ਗੱਲ ਸੀਬੀਆਈ ਦਾ।
ਕੋਈ ਗੱਲ ਨਹੀਂ। ਮੀਡੀਆ ਦਾ ਇਹ ਮੇਰ ਨਾ ਮੋਹਾਲੀ ਲਈ ਬੰਦ ਕਰ। 5 ਮਿੰਟ ਦੇਖ।
ਮਿਲਣ ਦਾ, ਗੱਲ ਕਰਨ ਦਾ। ਔਰ ਅੱਜ ਨਾਲ ਦੀ ਨਾਲ ਕੁਝ congress ਦੇ ਲੀਡਰ ਸਾਹਿਬਾਨ, ਕੁਝ congress ਦੇ ਲੀਡਰ ਸਾਹਿਬਾਨ, ਸੀਨੀਅਰ ਲੀਡਰ ਸਾਹਿਬਾਨ, ਜਿਨ੍ਹਾਂ ਨੇ ਤਾਕਤਾਂ ਹੰਢਾਈਆਂ, ਜਿਨ੍ਹਾਂ ਨੇ ਮੰਤਰੀ ਵਾਲੇ ਅਹੁਦੇ ਹੰਢਾਏ ਹੈ, ਉਹ ਅੱਜ bjp ਨੂੰ ਜੁਆਇਨ ਕਰਨ ਜਾ ਰਹੇ ਨੇ, amit shah ਨੂੰ ਮਿਲਣ ਜਾ ਰਹੇ ਨੇ, ਤਾਂ ਜੋ ਜਿਹੜੀ ਪੰਜਾਬ ਦੇ ਵਿੱਚ ਅੱਗ ਲੱਗੀ ਹੈ ਉਹਦੇ ਤੋਂ ਧਿਆਨ ਜਨਤਾ ਦਾ ਡਾਈਵਰਟ ਕਰਕੇ ਹਟਾ ਕੇ ਇਸ ਪਾਸੇ ਹੋ ਜਾਏ ਵੀ ਅੱਜ ਤਿੰਨ ਚਾਰ congress ਦੇ ਸੀਨੀਅਰ ਆਗੂ ਸਾਹਿਬਾਨ bjp 'ਚ ਸ਼ਾਮਲ ਹੋ ਗਏ। ਕੀ ਫਰਕ ਪੈਂਦਾ ਹੈ? ਜਿਹੜੇ ਚਲੇ ਗਏ ਉਹਨਾਂ ਤੋਂ ਕੋਈ ਸੀਨੀਅਰ ਹੈ ਹੀ ਨਹੀਂ ਸੀਗਾ। ਔਰ ਇਹ ਜਨਤਾ ਨੇ ਸਿੱਧ ਕਰ ਦਿੱਤੀ ਹੈ ਕਿ ਕੋਈ ਵੱਡਾ ਬੁੱਢਾ ਲੀਡਰ ਨਹੀਂ ਹੈ। ਲੀਡਰ ਵੱਡਾ ਉਹ ਹੈ, ਸਾਰੇ ਮੁੱਖ ਮੰਤਰੀ ਹਾਰੇ ਇਸ ਵਾਰੀ। ਵੱਡਾ ਲੀਡਰ ਉਹ ਹੈ ਜਿਹੜਾ ਜਨਤਾ ਦੇ ਵਿੱਚ ਰਹਿੰਦਾ ਹੈ, ਲੋਕਾਂ ਨਾਲ ਪਿਆਰ ਰੱਖਦਾ, ਚਾਹੇ ਉਹ ਕਿਸੇ ਪਾਰਟੀ ਦਾ ਵੀ ਹੈ, ਚਾਹੇ ਉਹ ਜਲੇਬੀ ਵਾਲਾ, ਚਾਹੇ ਉਹ ਸਾਈਕਲ ਵਾਲਾ, ਚਾਹੇ ਸਕੂਟਰ ਵਾਲਾ ਤੇ ਚਾਹੇ ਜਹਾਜ਼ ਵਾਲਾ ਹੈ। ਵੱਡਾ ਉਹ ਹੈ ਜਿਹੜਾ ਲੋਕਾਂ ਨਾਲ ਸੰਪਰਕ ਰੱਖਦਾ ਹੈ। ਰੱਬ ਦੇ ਵਾਸਤੇ ਚਲੇ ਜਾਓ, ਜੇ ਤੁਸੀਂ ਜਾਣਾ ਚਾਹੁੰਦੇ ਚਲੇ ਜਾਓ, ਲੇਕਿਨ ਦੋਗਲਾਪੰਤੀ ਕਰਕੇ ਨਹੀਂ। ਜੋ ਦੋਗਲਾਪੰਤੀ ਤੁਸੀਂ ਪੰਜਾਬ ਨੂੰ ਜਾਣਬੁੱਝ ਕੇ ਤੁਹਾਨੂੰ ਅੱਜ ਇਸ ਕਰਕੇ ਲੈ ਕੇ ਜਾਇਆ ਜਾ ਰਿਹਾ ਹੈ ਕਿ ਤੁਸੀਂ ਡਾਈਵਰਟ ਕਰੋ ਲੋਕਾਂ ਦਾ ਦਿਮਾਗ, ਤਾਂ ਜੋ ਮੂਸੇ ਵਾਲੇ ਦੇ ਮੁੱਦੇ ਤੋਂ ਹਟ ਕੇ ਤੁਹਾਡੇ ਵਾਲੇ ਪਾਸੇ ਆ ਜਾਏ। ਤੁਹਾਡੀ ਕੀ ਚਰਚਾ ਕਰਨੀ ਹੈ? ਤੁਸੀਂ ਤਾਂ ਆਪੇ ਹੀ ਮਰੇ ਮੁੱਕੇ ਮੁਕਾਏ ਹੋ। ਜਿਹੜਾ 60 60 70 70 ਹਜ਼ਾਰ ਤੇ ਆ ਰਿਹਾ ਹੈ, ਉਹਦੀ ਕੀ ਚਰਚਾ ਹੈ? ਔਰ ਤੁਸੀਂ ਭਾਜਪਾ ਨਾਲ ਚਲੇ ਵੀ ਜਾਓਗੇ ਤਾਂ ਕੋਈ ਫਰਕ ਨਹੀਂ ਹੈ, ਚਲੇ ਜਾਓ, ਕੋਈ ਰੋਕਣ ਨਹੀਂ ਆ ਰਿਹਾ, ਛੇਤੀ ਜਾਓ। ਲੇਕਿਨ ਰੱਬ ਦੇ ਵਾਸਤੇ ਇਹ ਮੁੱਦਾ ਬੜਾ ਵੱਡਾ ਹੈ। ਪੰਜਾਬ ਪੰਜਾਬੀਅਤ ਦਾ ਮੁੱਦਾ ਹੈ, ਪੰਜਾਬ ਦੇ ਲੋਕਾਂ ਦੀ ਆਬਰੂ ਦਾ ਮੁੱਦਾ ਹੈ, ਉਹਨਾਂ ਦੀ ਸੁਰੱਖਿਆ ਦਾ ਮੁੱਦਾ ਹੈ। ਇਹਦੇ ਤੋਂ ਧਿਆਨ ਡਾਇਵਰਟ ਨਾ ਕਰੋ, ਨਹੀਂ ਤਾਂ ਲੋਕ ਔਰ ਪੰਜਾਬੀ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ। ਮੈਨੂੰ ਪਤਾ ਤੁਹਾਡੇ ਅੰਦਰ ਡਰ ਸਤਾ ਰਿਹਾ, ਜੋ ਤੁਸੀਂ ਕਾਰਨਾਮੇ ਕੀਤੇ ਹੈ ਉਹਦਾ ਡਰ ਸਤਾ ਰਿਹਾ ਕਿ ਕੱਲ ਨੂੰ ਸਾਡਾ ਨੁਕਸਾਨ ਨਾ ਹੋ ਜੇ, ਤੁਸੀਂ ਸਾਨੂੰ ਇੱਕ ਸੇਫ ਗਾਰਡ ਮਿਲ ਜੇ।
ਚਲੇ ਜਾਓ। ਲੇਕਿਨ ਅੱਜ ਜਿਹੜਾ ਸਮਾਂ ਹੈ ਉਹ ਇਹ ਨਹੀਂ ਗੱਲ ਕਹਿੰਦਾ ਕਿ ਇਸ ਤਰ੍ਹਾਂ ਤੁਸੀਂ ਜਾਣ ਬੁੱਝ ਕੇ ਇੱਕ ਸਕੀਮ ਦੇ ਤਹਿਤ ਪਾਰਟੀ ਨੂੰ ਜੁਆਇਨ ਕਰ ਰਹੇ ਹੋ। ਸੋ ਮੇਰੀ ਬੇਨਤੀ ਹੈ ਪੰਜਾਬੀਆਂ ਨੂੰ ਕਿ ਇਹੋ ਜਿਹੇ ਲੋਕ ਜਿਹੜੇ ਕਦੇ ਇੱਥੇ, ਕਦੇ ਇੱਥੇ, ਕਦੇ ਇੱਥੇ, ਕਦੇ ਇੱਥੇ, ਜਿਹੜੇ ਸੱਤਾ ਸਰਕਾਰ ਦੇ ਭੁੱਖੇ ਹੈ, ਜਿਨ੍ਹਾਂ ਨੂੰ ਸਾਰੀ ਉਮਰ ਸੱਤਾ ਮਿਲੀ ਹੈ, ਇਸ ਤੋਂ ਬਾਅਦ ਵੀ ਭੁੱਖ ਉਹਨਾਂ ਦੀ ਨਜ਼ਰ ਆ ਰਹੀ ਹੈ, ਇਹਨਾਂ ਨੂੰ ਤੁਸੀਂ ਲੋਕਾਂ ਨੇ ਬਖਸ਼ਣਾ ਨਹੀਂ ਔਰ ਇਹਨਾਂ ਨੂੰ ਮੂੰਹ ਨਹੀਂ ਲਾਉਣਾ। ਇਹ ਵਰਕਰਾਂ ਦਾ ਸੌਦਾ ਕਰਕੇ ਆਉਂਦੇ ਨੇ। ਤਾਕਤ ਤੁਸੀਂ ਦਿੰਦੇ ਹੋ, ਸੌਦਾ ਅਸੀਂ ਕਰਦੇ ਕਿ ਅੱਜ ਫਲਾਂ ਪਾਰਟੀ ਤਾਕਤ ਚ ਆ ਗਈ ਹੈ ਤੇ ਫਲਾਂ ਨਾਲ, ਫਲਾਂ ਪਾਰਟੀ ਤਾਕਤ ਚ ਹੈ ਤੇ ਫਲਾਂ। ਸੋ ਇਹਨਾਂ ਨੂੰ ਬਿਲਕੁਲ ਬਖਸ਼ਿਓ ਨਾ। ਔਰ ਮੇਰੀ ਗੁਜ਼ਾਰਿਸ਼ ਹੈ, ਜਿਹਨੇ ਵੀ ਜਾਣਾ ਹੈ, ਜੇ ਕਿਸੇ ਹੋਰ ਵਿਅਕਤੀ ਨੇ ਵੀ ਜਾਣਾ ਹੈ, ਰੋਜ਼ਾਨਾ ਬਲੇਮ ਲਾ ਕੇ ਜਾਣ ਦਾ ਕੋਈ ਮਤਲਬ ਨਹੀਂ ਹੈ। ਜਿਹਨੇ ਜਾਣਾ ਹੈ, ਹੁਣ ਮੌਸਮ ਹੈ, ਪਰ ਰੱਬ ਦੇ ਵਾਸਤੇ ਆ ਮੁੱਦੇ ਦੀ ਲੜਾਈ ਸਾਨੂੰ ਮੂਸੇਵਾਲਾ ਸਾਹਿਬ ਦੀ ਲੜ ਲੈਣ ਦਿਓ। ਉਸ ਤੋਂ ਬਾਅਦ ਜਿਹਨੇ ਜਾਣਾ ਹੈ ਉਹ ਇੱਕੇ ਵਾਰੀ ਗੱਲ ਕਰਕੇ ਸਾਰਿਆਂ ਨੇ ਜਿਹਨੇ ਜਾਣਾ ਉਹ ਜਾ ਸਕਦਾ ਹੈ। ਤੁਹਾਡੇ ਕਰਕੇ ਲੋਕਾਂ ਨੂੰ ਜਗ੍ਹਾ ਨਹੀਂ ਮਿਲੀਆਂ, ਕਿਉਂਕਿ ਤੁਸੀਂ ਆਪਦੇ ਰਿਸ਼ਤੇਦਾਰ, ਆਪਦੇ ਭਰਾ, ਆਪਦਾ ਫਲਾਂ, ਆਪਦਾ ਹੀ ਸਭ ਕੁਛ, ਆਪਦਾ ਹੀ ਮੈਂ, ਤੁਸੀਂ ਉਹਨਾਂ ਨੂੰ ਗੱਦੀਆਂ ਤੇ ਬਿਠਾਇਆ। ਬਥੇਰੇ ਲੋਕ ਉਡੀਕੀ ਜਾ ਰਹੇ ਆ ਮਗਰਲੇ ਪਾਸੇ, ਬਥੇਰੇ ਲੋਕ ਮਗਰਲੇ ਪਾਸੇ ਉਡੀਕੀ ਜਾ ਰਹੇ ਜਿਨ੍ਹਾਂ ਨੂੰ ਤੁਸੀਂ ਰਾਹ ਨਹੀਂ ਬਣਨ ਦਿੱਤਾ। ਦਿਓ ਰਾਹ ਬਣਾਓ, ਉਹਨਾਂ ਦਾ ਰਾਹ ਬਣਨਾ ਚਾਹੀਦਾ ਹੈ। ਔਰ ਰਾਹ ਬਣਾ ਕੇ ਤੁਹਾਡੇ ਕਰਕੇ ਹੀ ਪਾਰਟੀ ਦੀ ਬਦਨਾਮੀ ਰਹੀ ਹੈ, ਕਿਉਂਕਿ ਤੁਹਾਡੇ ਇਲਜ਼ਾਮਾਤ ਤਾਂ ਤੁਹਾਡੇ ਤੇ ਲੱਗਦੇ ਰਹੇ, ਤੁਹਾਡੇ ਕਰਕੇ ਪਾਰਟੀ ਦੀ ਬਦਨਾਮੀ ਰਹੀ। ਨੋ ਪ੍ਰੋਬਲਮ, ਜਿਹਨੇ ਜਾਣਾ ਜਾਓ, ਲੇਕਿਨ ਮੁੱਦੇ ਨੂੰ ਡਾਇਵਰਟ ਕਰਨ ਵਾਸਤੇ ਰਾਜਨੀਤੀ ਕਰਕੇ ਨਾ ਜਾਓ। ਦੁਬਾਰਾ ਫੇਰ ਮੈਂ ਬੇਨਤੀ ਕਰਾਂਗਾ ਕਿ ਇਸ ਮੁੱਦੇ ਵੱਲ ਕੌਣ ਕਿਤੇ ਜਾ ਰਿਹਾ, ਕਿਸੇ ਨੇ ਧਿਆਨ ਨਹੀਂ ਦਿੰਦਾ। ਇਹ ਤਾਂ ਚੱਲਦਾ ਰਹੇਗਾ, ਲੋਕ ਜਾਂਦੇ ਰਹਿਣਗੇ, ਆਉਂਦੇ ਰਹਿਣਗੇ, ਲੇਕਿਨ ਅੱਜ ਦਾ ਮੁੱਦਾ ਇਹ ਹੈ ਕਿ ਅਸੀਂ ਪੰਜਾਬ ਨੂੰ ਬਚਾਉਣਾ ਹੈ। ਪੰਜਾਬ 'ਚ ਹਰ ਬੰਦਾ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ, ਲੋਕ ਦੇ ਮਨ 'ਚ ਡਰ ਹੈ, ਉਹ ਡਰ ਕੱਢਣਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਖਬਰ ਚੱਲ ਰਹੀ ਹੈ ਕਿ ਕੁਝ ਕਾਂਗਰਸੀ ਲੀਡਰ ਜਿਹੜੇ ਨੇ ਉਹ bjp ਨੂੰ ਜੁਆਇਨ ਕਰ ਰਹੇ ਨੇ। ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਪਹਿਲਾਂ ਤਾਂ ਇੱਕ ਬਹੁਤ ਹੀ bjp ਲਈ ਬਹੁਤ ਮਾੜੀ ਗੱਲ ਹੈ ਕਿ ਪੰਜਾਬ 'ਚ ਐਡਾ ਵੱਡਾ ਦੁਖਾਂਤ ਹੋਇਆ ਤੇ ਉਹਨਾਂ ਨੂੰ ਇਹ ਪਈ ਹੈ ਕਿ ਅਸੀਂ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਨੂੰ ਕਿਸ ਤਰੀਕੇ ਨਾਲ ਡਰਾ ਧਮਕਾ ਕੇ ਆਪਣੇ ਨਾਲ ਸ਼ਾਮਲ ਕਰਨਾ ਹੈ, ਜਦੋਂ ਕਿ ਅੱਜ ਮੌਕਾ ਸੀ ਪੰਜਾਬ ਤੇ ਪੰਜਾਬੀਆਂ ਨਾਲ ਦੁੱਖ ਸਾਂਝਾ ਕਰਨ ਦਾ amit shah ਜੀ ਦਾ। ਔਰ ਜਿਹੜੇ ਕਾਂਗਰਸੀ ਲੀਡਰ ਜਾ ਰਹੇ ਨੇ, ਮੈਂ ਮਹਿਸੂਸ ਕਰਦਾ ਆ ਕਿ ਉਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ ਕੋਈ ਇਹੋ ਜਿਹੇ ਕੰਮ ਕੀਤੇ ਨੇ ਗਲਤ, ਜਿਨ੍ਹਾਂ ਦਾ ਡਰ ਹੈ, ਕਿਉਂਕਿ ਉਹ ਕੈਪਟਨ ਅਮਰਿੰਦਰ ਸਿੰਘ ਜੀ ਨਾਲ ਮਿਲ ਕੇ ਉਹ ਗਲਤ ਕੰਮਾਂ ਦੇ ਵਿੱਚ ਸ਼ਾਮਲ ਸੀਗੇ ਤੇ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਉਹਨਾਂ ਦਾ ਪਤਾ ਆ ਕਿ ਉਹ ਕਿਹੜੇ-ਕਿਹੜੇ ਕੰਮਾਂ ਦੇ ਵਿੱਚ ਸ਼ਾਮਲ ਸੀਗੇ, ਤੇ ਉਹ ਜਿਹੜੇ ਗਲਤ ਕੰਮ ਹੋਏ ਨੇ ਉਹਨਾਂ ਨੂੰ ਡਰਾ ਰਹੇ ਆ ਕੈਪਟਨ ਅਮਰਿੰਦਰ ਸਿੰਘ ਜੀ ਕਿ ਜਾਂ ਤਾਂ ਮੈਂ ਤੁਹਾਡੀਆਂ ਲਿਸਟਾਂ ਦੇ ਦੂੰਗਾ ਵੀ ਤੁਸੀਂ ਆਹ ਕੰਮ ਕੀਤੇ ਨੇ, ਤੇ ਜੇ ਤੁਸੀਂ ਬਚਣਾ ਆ ਤਾਂ bjp ਦੇ ਵਿੱਚ ਆ ਜਾਓ, ਤੁਹਾਨੂੰ bjp ਵੱਲੋਂ ਤੁਹਾਡਾ ਬਚਾਅ ਕਰ ਦਿੱਤਾ ਜਾਊਗਾ। ਸੋ ਇਸ ਕਰਕੇ ਅੱਜ ਉਹ ਲੋਕ ਜਾ ਰਹੇ ਨੇ। ਸੱਚਾ ਕਾਂਗਰਸੀ, ਇਮਾਨਦਾਰ ਕਾਂਗਰਸੀ ਔਰ ਪੰਜਾਬ ਨੂੰ ਪਿਆਰ ਕਰਨ ਵਾਲਾ ਕਾਂਗਰਸੀ ਕੋਈ ਨਹੀਂ ਜਾਂਦਾ।